Oh, <laughs> ਬਹੁਤ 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 મા કોસત ચીત ਕਿਉਂ ਹੋ ਰਿਹਾ ਜੀ ਹੁਣ ਤੱਕ ਦੇਖੋ ਜਿੰਨਾ ਵੀ ਇਹਨਾਂ ਦਾ ਮੁਆਵਜ਼ਾ ਸੀ ਕਿਸਾਨਾਂ ਦਾ ਉਹ ਡੀਸਾ ਉਹਨੇ ਦੱਸਿਆ ਸਾਰਿਆਂ ਨੂੰ ਮਿਲ ਚੁੱਕਿਆ ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਬਠਿੰਡੇ ਦਾ ਕਿਸਾਨ ਨਹੀਂ ਹੈਗਾ ਇਸ ਏਰੀਆ ਦਾ ਨਹੀਂ ਹੈਗਾ ਇਹ ਦੂਜੇ ਜ਼ਿਲ੍ਹਿਆਂ ਤੋਂ ਆ ਕੇ ਜਿਹੜੇ ਇੱਥੇ ਸਾਰੀ ਡਿਸਟਰਬੈਂਸ ਕਰ ਰਹੇ ਤੇ ਉਹ ਜਿਹੜਾ ਕਾਨੂੰਨੀ ਤੌਰ ਤੇ ਅਸੀਂ ਜਿਹੜਾ ਕਬਜ਼ਾ ਨੈਸ਼ਨਲ ਹਾਈਵੇ ਅਥਾਰਟੀ ਨੂੰ ਦੇ ਚੁੱਕੇ ਆ ਤੇ ਦੁਬਾਰਾ ਜਿਹੜਾ ਕਬਜ਼ਾ ਰਿਸਟੋਰ ਨਹੀਂ ਹੁਣ ਦਿੱਤਾ ਜਾਏਗਾ ਉਹ ਐਸ ਇਟ ਇਜ਼ ਇਦਾਂ ਹੀ ਰਹੇਗਾ ਜਿਨਾ ਅਸੀਂ ਕਰਵਾਤਾ ਇਹਨਾਂ ਦੀ ਜਿਹੜੀ ਹੈਗੀਏ ਦੂਜੇ ਜਿਲਿਆਂ ਦੇ ਕਿਸਾਨਾਂ ਅੱਗੇ ਇਥੇ ਲਾਂਡਾ ਡਰ ਨੂੰ ਆਪਣੇ ਹੱਥ ਚ ਲੈ ਰਹੇ ਨੇ ਜਿਹੜੀ ਉਹ ਕੋਸ਼ਿਸ਼ ਕਰ ਰਹੇ ਆ ਉਹ ਕਾਮਯਾਬ ਨਹੀਂ ਹੋਏ ਸਰ ਹਾਲਾਤ ਹੀ ਨੇ ਹੁਣ ਮੁੱਲੇ ਹਾਲਾਤਾਂ ਦੀ ਗੱਲ ਕਰੀਏ ਹਾਲਾਤ ਤੁਹਾਡੇ ਸਾਹਮਣੇ ਆ ਇਹ ਪਰਲੇ ਪਾਸੇ ਬੈਠੇ ਆ ਇਹਨਾਂ ਨੂੰ ਰੋਕੇ ਰੱਖਿਆ ਹੋਇਆ ਹੈ ਉਹਨਾਂ ਨੂੰ ਸਮਝਾਤਾ ਹੈ ਉਹਨਾਂ ਨੂੰ ਦੱਸਤਾ ਹੈ ਵੀ ਹਰੇਕ ਜ਼ਿੰਮੇਵਾਰ ਨੂੰ ਮੁਆਵਜ਼ਾ ਜਿਹੜਾ ਉਹ ਮਿਲ ਚੁੱਕਾ ਹੈ ਵੀ ਤੁਸੀਂ ਜੇਕਰ ਕਿਸੇ ਨੂੰ ਕੋਈ ਡਾਊਟ ਹੈ ਤੇ ਉਹ ਆਰਬਿਟਰੇਸ਼ਨ ਦੇ ਵਿੱਚ ਆ ਜੇ ਡੀਸੀ ਸਾਹਿਬ ਕੋਲ ਖੜੇ ਨੇ ਉਹਨਾਂ ਦਾ ਆਰਬਿਟਰੇਸ਼ਨ ਦੇ ਵਿੱਚ ਮੈਟਰ ਹੱਲ ਹੋ ਜਾਏਗਾ ਤੇ ਜੇ ਜਿਹੜੀ ਕੋਈ ਹੋਰ ਕਿਸੇ ਨੂੰ ਕੋਈ ਡਾਊਟ ਹੈ ਉਹ ਟੇਬਲ ਤੇ ਆ ਕੇ ਬੈਠ ਕੇ ਗੱਲ ਕਰਨ ਉਹਨਾਂ ਦੀ ਜਿਹੜੀ ਗੱਲ ਸੁਣ ਕੇ ਜਿਹੜਾ ਮੈਟਰ ਹੱਲ ਹੋਏਗਾ ਲੇਕਿਨ ਉਹ ਗੱਲ ਸੁਣਨ ਨੂੰ ਤਿਆਰੀ ਨਹੀਂ ਉਹ ਤਾਂ ਲਾਣ ਆਰਡਰ ਨੂੰ ਆਪਣੇ ਹੱਥ ਦੇ ਵਿੱਚ ਲੈਣ ਨੂੰ ਤਿਆਰ ਨਹੀਂ ਲਾਣ ਆਰਡਰ ਕਿਸੇ ਕਾਸਟ ਦੇ ਵਜ੍ਹਾ ਹੱਥ ਤੇ ਨਹੀਂ ਲੈਣ ਦਿੱਤਾ ਜੀ ਇਹਦਾ ਅੱਜੂ ਕੇਸ ਦੀ ਵਾਕੂ ਕੀਤੀ ਗਈ ਹੈ ਕਿ ਕਿਉਂ ਕਰੀ ਕਰਨੀ ਪਈ ਹੈ ਫੋਨ ਉਹਨਾਂ ਨੇ ਪੁਲਿਸ ਤੇ ਪਥਰਾਉ ਕੀਤਾ ਪੁਲਿਸ ਦੇ ਉੱਤੇ ਲਾਠੀਆਂ ਨਾਲ ਪੁਲਿਸ ਨੂੰ ਮਾਰਨ ਪਏ ਨੇ ਅੱਗੋਂ ਪੁਲਿਸ ਤੇ ਅਟੈਕ ਕੀਤਾ ਤੇ ਦੈਨ ਹੀ ਜਿਹੜਾ ਥਰੂ ਗੈਸ ਤੇ ਸਾਨੂੰ ਜਿਹੜਾ ਉਹ ਆਪਣਾ ਯੂਜ਼ ਕਰਨਾ ਪਿਆ ਸਰ ਜਖਮੀ ਵੀ ਹੋਏ ਆ ਕੁਝ ਮੁਲਾਜ਼ਮ ਦਾ ਕਿਸਾਨ ਪੁਲਿਸ ਮੁਲਾਜ਼ਮ ਸਾਡੇ ਜਿਹੜੇ ਜਖਮੀ ਨੇ 5-6 ਉਹਨਾਂ ਨੂੰ ਅਸੀਂ ਹਸਪੀਟਲ ਚ ਪਹੁੰਚਾਇਆ ਹੋਇਆ ਕਿਸਾਨਾਂ ਦਾ ਕਿਸਾਨ ਕਿਸਾਨਾਂ ਵਾਲਾਂ ਦਾ ਪਾਸੇ ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ ਖੁਦ ਜਖਮੀ ਹੈ ਕਿ ਨਹੀਂ ਲੇਕਿਨ ਪੁਲਿਸ ਮੁਲਾਜ਼ਮ ਜਿਹੜੇ ਜ਼ਖਮੀ ਨੇ ਉਹ ਅਸੀਂ ਹਸਪੀਟਲ ਪਹੁੰਚਾਤੇ। ਪਰ ਇਸ ਕੋ ਬਾਕੀ ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਤੁਹਾਡੇ ਰਹੀ ਵੀ ਜਿਹੜੀ ਵੀ ਕੋਈ ਗੱਲ ਕਰਨੀ ਹੈ ਟੇਬਲ ਤੇ ਬੈਠ ਕੇ ਕਰੋ ਜੇਕਰ ਕਿਸੇ ਆਰਬਿਟ੍ਰੇਸ਼ਨ ਚ ਆਉਣਾ ਹੈ ਉੱਥੇ ਆ ਜਾਓ ਐਦਾਂ ਲਾਂਡ ਆਰਡਰ ਨੂੰ ਹੱਥ ਜਿਲਾ ਕੇ ਕੁਝ ਨਹੀਂ ਬੰਨਣਾ ਤੇ ਬੈਠ ਕੇ ਆਪਾਂ ਇੱਕ ਟੇਬਲ ਤੇ ਗੱਲ ਕਰ ਲਈਏ ਉਹਦਾ ਮੈਟਰ ਜਿਹੜਾ ਸਲਝਾ ਲਈਏ ਇਹ ਤੁਹਾਡੇ ਰਹੀ ਉਹਨਾਂ ਨੂੰ ਅਪੀਲ ਹੈ ਕਿ ਉਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ ਹੋ ਰਹੇ ਜਿਹੜਾ ਵੀ ਕਿਸੇ ਤਰ੍ਹਾਂ ਦੀ ਗੱਲ ਹੈ ਉਹ ਡੀਸਬ ਨਾਲ ਨੇ ਆਜਾਣ ਬੈਠ ਕੇ ਨਾਲ ਦੀ ਗੱਲ ਕਰਵਾ ਦੇਣੀ ਸਰਪੰਚਾਂ ਨਾਲ ਕੋਈ ਗੱਲਬਾਤ ਹੋਈ ਹੈ ਕਿਸਾਨਾਂ ਨਾਲ ਇਸ ਭਾਰਤ ਮਾਲਾ ਪ੍ਰੋਜੈਕਟ ਨੂੰ ਲੈ ਕੇ ਇਹਨਾਂ ਨਾਲ ਬੜੀ ਵਾਰੀ ਹੋਈ ਹੈ ਜੀ ਸਾਰੀ ਗੱਲ ਡੀ ਸਾਹਮਣੇ ਉਹਨਾਂ ਨੂੰ ਕਲੀਅਰ ਕਲੀਅਰ ਕੀਤੀ ਹੋਈ ਹੈ ਅੱਜ ਦੇ ਖਬਰਾਂ 'ਚ ਵੀ ਆਇਆ ਹੈ ਕਿ ਹਰੇਕ ਨੂੰ ਜਿਹੜੀ ਪੇਮੈਂਟ ਹੋ ਚੁੱਕੀ ਹੈ ਲੇਕਿਨ ਫਿਰ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਰ ਬਾਜਤ ਨੇ ਜੀ ਉਸ ਜਗ੍ਹਾ ਦੇ ਉੱਪਰ ਜਾਣ ਲਈ ਜਿੱਥੇ ਕੱਲ ਪੋਜੈਸ਼ਨ ਲਿਆ ਗਿਆ ਸੀ ਪ੍ਰਸ਼ਾਸਨ ਵੱਲੋਂ ਦੇਖੋ ਇਹ ਤਾਂ ਗੈਰ ਕਾਨੂੰਨੀ ਹੈ ਨਾ ਕਾਨੂੰਨ ਦਾ ਹੱਥ ਹੀ ਨਹੀਂ ਨਾ ਲੈਣ ਦਿੱਤਾ ਜਾਏਗਾ ਵੀ ਜਿਹੜਾ ਆ ਕੇ ਧੱਕੇ ਨਾਲ ਪ੍ਰਸ਼ਾਸਨ ਨੇ ਕਾਨੂੰਨੀ ਤੌਰ ਤੇ ਜਿਹੜਾ ਪੋਜੈਸ਼ਨ ਦਵਾਇਆ ਉਹਨੂੰ ਅਸੀਂ ਆ ਕੇ ਦੁਬਾਰਾ ਉਹ ਪੋਜੈਸ਼ਨ ਨੂੰ ਡਿਸਟਰਬ ਕਰੀਏ ਉਹ ਅਲਾਉ ਨਹੀਂ ਹੋਏਗਾ ਇਸ ਤੋਂ ਬਾਅਦ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਗਿਆ ਜੀ ਇਸ ਇਹ ਤੁਹਾਨੂੰ ਉਹ ਤਾਂ ਗੱਲ ਕਹਿ ਰਹੇ ਆ ਜੀ ਜਿਹੜਾ ਕਿਸੇ ਨੂੰ ਡਾਊਟ ਹੈ ਆਰਬਿਟ੍ਰੇਸ਼ਨ ਚ ਆਜੇਗਾ ਇਸ ਤੋਂ ਬਾਅਦ ਕਿਸਾਨਾਂ ਕੇ ਬਦਲ ਕੇ ਕਿਸ ਤਰ੍ਹਾਂ ਦੇ ਐਕਸ਼ਨ ਹੋਣ ਕਿਤੇ ਲੱਗ ਸਕਦੇ ਦੇਖੋ ਜੀ ਜੇ ਕੋ ਅੱਗੇ ਵਧੇਗਾ ਉਹਨਾਂ ਨੂੰ ਤਾਂ ਅਸੀਂ ਵਧਣ ਨਹੀਂ ਦਵਾਵਾਂਗੇ ਕਾਨੂੰਨ ਕਿਸੇ ਨੂੰ ਹੱਥ 'ਚ ਨਹੀਂ ਲੈਣ ਦਵਾਂਗੇ ਜੀ ਹਾਂਜੀ ਧੀਸਾ ਧੀਸਾ ਤੁਸੀਂ ਵੀ ਥੋੜਾ ਜਿਆਦਾ ਦੱਸੋ ਇਹ ਇਹ ਲਗਭਗ ਭਾਰਤ ਮਾਲਾ ਪ੍ਰੋਜੈਕਟ ਦਾ ਜਿਹੜਾ ਆਪਣਾ ਅੰਮ੍ਰਿਤਸਰ ਜਾਮਨਗੜ੍ਹ ਐਕਸਪ੍ਰੈਸ ਵਿੱਚ ਹੈ ਉਹਦੇ ਵਾਸਤੇ ਹੈ ਜੀ ਇਹਦੇ ਵਿੱਚ ਲਗਭਗ 62.7 ਕਿਲੋਮੀਟਰ ਜੜਾਏਗਾ 62.7 ਕਿਲੋਮੀਟਰ ਇਹ ਸਾਰਾ ਏਰੀਆ ਪਠੰਡਾ ਦਾ ਹੈ ਇਹਦੇ ਵਿੱਚੋਂ ਆਪਾਂ ਦੋ ਵਾਰੀ ਅਵਾਰਡ ਕੀਤਾ ਇੱਕ ਵਾਰੀ ਜਿਹੜਾ ਹੈਗਾ ਲਗਭਗ 600 ਕਰੋੜ ਦੇ ਆਸ-ਪਾਸ ਤੇ ਇੱਕ ਦੂਜਾ ਅਵਾਰਡ ਸੀਗਾ 130 133 ਕਰੋੜ ਦਾ ਕੁੱਲ ਮਿਲਾ ਕੇ 731 ਕਰੋੜ ਦਾ ਅਮਾਉਂਟ ਸੀਗਾ ਉਹਦੇ ਵਿੱਚੋਂ ਆਪਾਂ 731 ਕਰੋੜ ਵਿੱਚੋਂ 693 ਕਰੋੜ ਰੁਪਿਆ ਉਹ ਕਿਸਾਨਾਂ ਦੇ ਆਪਾਂ ਡਿਸਪਰਸ ਕਰ ਚੁੱਕੇ ਆ ਇਹ ਪੈਸਾ ਲੈ ਚੁੱਕੇ ਆ ਡੇਢ ਡੇਢ ਸਾਲ ਤੋਂ ਪੈਸਾ ਲੈ ਕੇ ਬੈਠੇ ਨੇ 50 ਲੱਖ ਜਿਹੜਾ ਕੁਝ ਪਿੰਡਾਂ ਵਿੱਚ 50 ਲੱਖ ਦਾ ਰੇਟ ਸੀਗਾ ਕੁਝ ਪਿੰਡਾਂ ਵਿੱਚ ਜਿਹੜੇ ਮੈਂ ਨੈਸ਼ਨਲ ਹਾਈਵੇ ਦੇ ਨਾਲ ਆਉਂਦੇ ਨੇ ਉਹਨਾਂ ਦਾ ਰੇਟ ਵੱਧ ਸੀਗਾ 70 ਲੱਖ ਦੇ ਆਸ-ਪਾਸ ਤੇ 50 ਤੋਂ 70 ਲੱਖ ਦੇ ਆਸ-ਪਾਸ ਦੇ ਰੇਟਸ ਦੇ ਵਿੱਚ ਸਾਰੇ ਕਿਸਾਨਾਂ ਨੂੰ 65 1.5 ਸਾਲ ਤੋਂ ਕੁਝ ਨੂੰ 6 ਮਹੀਨਾ ਪਹਿਲਾਂ ਕੁਝ ਨੂੰ 1 ਸਾਲ ਪਹਿਲਾਂ ਕੁਝ ਨੂੰ 1.5 ਸਾਲ ਪਹਿਲਾਂ ਆਪਾਂ ਪੇਮੈਂਟ ਕਰ ਚੁੱਕੇ ਆ ਇਹਦੇ ਵਿੱਚੋਂ ਆਪਾਂ ਪੋਜੀਸ਼ਨ ਵੀ ਲੈ ਚੁੱਕੇ ਸੀਗੇ ਕੁਝ ਆਪਣਾ ਏਰੀਆ ਹੈ ਸੀਗਾ ਇਹਦੇ ਵਿੱਚ ਇਹ ਤਿੰਨ ਚਾਰ ਪਿੰਡ ਤੇ ਪਲੱਸ ਅੱਗੇ ਹੁਣ ਲਹਿਰਾਵੇਗਾ ਲਹਿਰਾਖਾਨਾ ਜਿੱਥੇ ਸੈਕੰਡ ਅਵਾਰਡ ਵਿੱਚ ਪੇਮੈਂਟ ਹੋਈ ਸੀ ਇਸ ਕਰਕੇ ਆਪਾਂ ਉਹਦਾ ਵੇਟ ਕੀਤਾ ਸੀ ਕਿ ਜਦ ਤੱਕ ਪੇਮੈਂਟ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜ਼ਬਰਦਸਤੀ ਨਾ ਕਰੀਏ ਹੁਣ ਆਪਾਂ ਉਹਨਾਂ ਦੀ ਵੀ ਪੇਮੈਂਟ ਸਾਰੀ ਕਰ ਦਿੱਤੀ ਜਿਹੜਾ ਬਾਕੀ ਇੱਕ ਲਹਿਰਾਖਾਨਾ ਲਹਿਰਾਵੇਗਾ ਉੱਥੇ ਵੀ ਹੁਣ ਕਿਸੇ ਪਿੰਡ ਵਿੱਚ 1 ਕਰੋੜ ਕਿਸੇ ਪਿੰਡ ਵਿੱਚ ਜਿਹਨਾਂ ਦਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ ਕਿਸੇ ਭਾਵੇਂ ਉਹ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੋਵੇ ਭਾਵੇਂ ਬੈਂਕ ਦੇ ਨਾਲ 99 ਕਰੋੜ ਰੁਪਏ ਜੇ ਤੁਸੀਂ ਲੈ ਚੁੱਕੇ ਹੋ ਖੁਨਟਾ ਦਾ ਅਧਿਕਾਰ ਕੀ ਹੈ ਕਿ ਤੁਸੀਂ ਸਰਕਾਰ ਨੂੰ ਰੋਕੋ ਇਸ ਜ਼ਮੀਨ ਦਾ ਕਿ ਜਿਹੜਾ ਕਬਜ਼ਾ ਨਹੀਂ ਲੈਣ ਦਿਵਾਗੇ ਜਿਹੜਾ ਕਿਸਾਨ ਪਹਿਲਾ ਪਹਿਲਾ ਜਿਹੜਾ ਹੈਗਾ ਆਪਣੀ ਸਹਿਮਤੀ ਉਥੇ ਡੀਆਰਓ ਸਾਹਿਬ ਦੇ ਕੋਲ ਆਪਣਾ ਸਾਈਨ ਕਰਕੇ ਐਫੀਡੇਵਿਡ ਦੇ ਕੇ ਦਸਤਕਤ ਕਰਕੇ ਦੇ ਚੁੱਕਾ ਹੈ ਤੇ ਆਪਣੇ ਪੈਸੇ ਲੈ ਚੁੱਕੇ ਲੈ ਚੁੱਕਿਆ ਹੁਣ ਉਹ ਕਿਵੇਂ ਕਹਿ ਸਕਦਾ ਹੈ ਕਿ ਮੈਂ ਜ਼ਮੀਨ ਦਾ ਕਬਜ਼ਾ ਨਹੀਂ ਲੈਣਾ ਇਹ ਤਾਂ 700 ਕਰੋੜ ਰੁਪਏ ਲਈ ਕਿ ਤੁਸੀਂ ਕਹੋਗੇ ਕਿ ਆਪਾਂ ਜ਼ਮੀਨ ਨਹੀਂ ਲੈਣ ਦਿਵਾएंगे ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਅੱਜ ਦਾ ਜਿਹੜਾ ਸਾਰਾ ਇਹ ਆਇਆ ਹੋਇਆ ਹੈ ਇਹਦੇ ਵਿੱਚ ਆਪਣੇ ਬਠਿੰਡਾ ਜ਼ਿਲ੍ਹੇ ਦੇ ਕਿੰਨੇ ਕਿਸਾਨ ਨੇ ਤੇ ਇਹ ਜਿਹੜੇ ਪਿੰਡ ਜਿਨ੍ਹਾਂ ਦੀ ਇਹ ਗੱਲ ਕਰ ਰਹੇ ਆ ਉਹਦੇ ਵਿੱਚੋਂ ਕਿੰਨੇ ਨੇ ਇੱਕ ਦੋ ਬੰਦੇ ਹੈਗੇ ਆ ਜਿਨ੍ਹਾਂ ਨੇ ਇੱਕ ਇਹਨਾਂ ਦਾ ਵਿੱਚ ਕਿਸਾਨ ਹੈਗਾ ਜਿਨੇ ਪਹਿਲੇ ਜਿਹੜਾ ਹੈਗਾ ਜ਼ਮੀਨ ਐਕਵਾਇਰ ਹੋ ਗਈ ਆਪਾਂ ਉਹਦੀ ਪੇਮੈਂਟ ਪ੍ਰੋਸੈਸ ਕਰ ਰਹੇ ਸੀਗੇ ਉਹਨੇ ਬੈਂਕ ਤੋਂ ਲੁਕਾਉ ਲਿਆ ਕਿ ਜੀ ਮੇਰੀ ਜ਼ਮੀਨ ਐਕਵਾਇਰ ਹੋ ਚੁੱਕੀ ਹੈ ਆਦੀ ਉਹਦੇ ਵਿੱਚੋਂ ਲੋਨ ਲੈ ਲਿਆ ਹੁਣ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਉਹਨਾਂ ਦੀ ਪਹਿਲੇ ਪੇਮੈਂਟ ਕਰੋ ਤੁਹਾਨੂੰ ਦੱਸਣਾ ਸੀਗਾ ਕੋਰਟ ਦੇ ਵਿੱਚ ਵੀ ਇਸ ਦਾ ਕੋਈ ਮਾਮਲਾ ਹੈ ਇਸ ਜਮੀਨ ਨੂੰ ਲੈ ਕੇ ਇਸ ਇਸ ਜ਼ਮੀਨ ਨੂੰ ਲੈ ਕੇ ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਹੈ ਆਰਬਿਟਰੇਸ਼ਨ ਵਿੱਚ ਹਰ ਕਿਸੇ ਨੂੰ ਅਧਿਕਾਰ ਹੈਗਾ ਜੇ ਕੋਈ ਵਧਾਉਣਾ ਚਾਹੁੰਦਾ ਹੈ ਕਿ ਜੇ ਮੈਨੂੰ ਕਟ ਮੌਜਾ ਮੈਨੂੰ ਹੋਰ ਮੌਜਾ ਚਾਹੀਦਾ ਉਹ ਹਰ ਹਰ ਇੱਕ ਕਿਸਾਨ ਹੈ ਹਰ ਇੱਕ ਵਿਅਕਤੀ ਬਾਅਦ ਵੀ ਜਾਂਦਾ ਹੀ ਆਰਬਿਟਰੇਸ਼ਨ ਵਿੱਚ ਕਿ ਮੈਂ ਜੇ ਉਹਨਾਂ ਨੂੰ 70 ਲੱਖ ਵੀ ਮਿਲ ਜਾਵੇ 50 ਲੱਖ ਵੀ ਮਿਲ ਜਾਵੇ 60 ਲੱਖ ਵੀ ਮਿਲ ਜਾਵੇ ਉਹ ਫਿਰ ਵੀ ਆਰਬਿਟਰੇਸ਼ਨ ਵਿੱਚ ਜਾ ਕੇ ਇੱਕ ਵਾਰ ਜ਼ਰੂਰ ਕੋਸ਼ਿਸ਼ ਕਰਦਾ ਹੈ ਕਿ ਉਹਨਾਂ ਨੂੰ ਹੋਰ ਵਾਧੂ ਲੈ ਕੇ ਸਰ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਨੂੰ ਲੈ ਕੇ ਕੋਰਟ ਤੋਂ ਵੱਲੋਂ ਵੀ ਡਾਇਰੈਕਸ਼ਨ ਆਈਆਂ ਵਿ ਇਹ ਕਿ ਜਿੱਥੇ ਵੀ ਕਿਸਾਨ ਜਿਹੜੇ ਪੇਮੈਂਟ ਹੈ ਉਹ NHAI ਵੱਲੋਂ ਜਾਰੀ ਕਰ ਦਿੱਤੀ ਗਈ ਹੈ ਤੇ ਜਿਹੜਾ ਲੈਂਡ ਐਕਵੀਜ਼ੀਸ਼ਨ ਕਲੈਕਟਰ ਹੈ ਉਹਨਾਂ ਨੂੰ ਮਿਲ ਚੁਕਿਆ ਹੈ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਦਾ ਪੋਜੀਸ਼ਨ ਐਨਐਚਆਈ ਨੂੰ ਦਿੱਤਾ ਜਾਵੇ ਇਹਦੇ ਵਿੱਚ ਕੰਟੈਂਪਟ ਪ੍ਰोसीडिंग्स ਵੀ ਜਿਹੜੀ ਹੈਗੀ ਹੈ ਕੋਰਟ ਸ਼ੁਰੂ ਕਰ ਸਕਦੀ ਹੈ ਅੱਜ ਦੀ ਡੇਟ ਵਿੱਚ ਵੀ ਹੀਅਰਿੰਗਸ ਡੇਲੀ ਬੇਸਿਸ ਤੇ ਚੱਲਦੀਆਂ ਨੇ ਆਲਮੋਸਟ ਹਰ ਹਫਤੇ 10 ਦਿਨ ਬਾਅਦ ਇਹਦੀ ਹੀਅਰਿੰਗ ਹੁੰਦੀ ਹੈ ਤੇ ਮਾਨਯੋਗ ਹਾਈ ਕੋਰਟ ਇਹਦਾ ਬਿਲਕੁਲ ਗੰਭੀਰ ਨੋਟਸ ਲੈਂਦੀ ਹੈ ਕਿ ਜੇ ਆਪਾਂ 700 ਕਰੋੜ 600 ਕਰੋੜ ਰੁਪਇਆ ਵੰਡ ਦਿੱਤਾ ਹੈ ਉਸ ਤੋਂ ਬਾਅਦ ਵੀ ਸਰਕਾਰ ਜਿਹੜਾ ਹੈਗਾ ਕਿਉਂ ਪੋਜੀਸ਼ਨ ਨਹੀਂ ਦੇ ਰਹੀ ਹੈ ਇੱਥੇ ਕੋਈ ਇਸ਼ੂ ਨਹੀਂ ਸੀਗਾ ਇਹ ਕਸਾਨਾ ਨੂੰ ਜਮ੍ਹਾਂ ਕਰਕੇ ਕੀਜੀਆ ਆਪਾਂ ਇਥੇ ਜੜਾਈ ਇਸ ਤਰੀਕੇ ਦਾ ਲਾਈਨ ਆਰਡਰ ਦਾ ਇਸ਼ੂ ਕਰਨ ਦੀ ਕੋਸ਼ਿਸ਼ ਕੀਤੀ ਗਿਆ ਸਭ ਜਗ੍ਹਾ ਪੋਜੀਸ਼ਨ ਪੋਜੀਸ਼ਨ ਲਈ ਗਈ ਹੈ ਉਹ ਜਗ੍ਹਾ ਦੇ ਟੋਟਲੇ ਕਿਸਾਨਾਂ ਨੇ ਜਿਹੜਾ ਹੈਗਾ ਆਪਦਾ ਲੈ ਲਿਆ ਸੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਜਿਹੜੇ ਇਹ ਤਿੰਨ ਪਿੰਡ ਨੇ ਇਹਨਾਂ ਪਿੰਡਾਂ ਵਿੱਚੋਂ ਇੱਕ ਜਿਹੜਾ ਦੁਨੀਆ ਵਾਲਾ ਦੀ ਗੱਲ ਹੈ ਇੱਥੇ ਆਪਣਾ ਮੈਨੂੰ ਲੱਗਦਾ 3 ਕਰੋੜ ਜਾਂ 4 ਕਰੋੜ ਰੁਪਇਆ ਪੈਂਡਿੰਗ ਹੈ ਪੇਮੈਂਟ ਦੇ ਵਾਸਤੇ ਉਹ ਵੀ ਉਹ ਵਾਲਾ ਹੈ ਜਿਹੜਾ ਮੈਂ ਹੁਣੇ ਹੀ ਕਿਹਾ ਕਿ ਉਹਨਾਂ ਨੇ ਬੈਂਕ ਤੋਂ ਬਾਅਦ ਵਿੱਚ ਲੋਨ ਲੈ ਲਿਆ ਉਸੇ ਜ਼ਮੀਨ ਤੇ ਹੁਣ ਬੈਂਕ ਨੇ ਆਬਜੈਕਸ਼ਨ ਲਾ ਲਿਆ ਕਿ ਇਹਨਾਂ ਨੇ ਪਹਿਲਾਂ ਜ਼ਮੀਨ ਤਾਂ ਨਾਲੀ ਸਾਡੇ ਤੋਂ ਲੋਨ ਲੈ ਲਿਆ ਹੈ ਤਾਂ ਉਹ ਉਹਨਾਂ ਦਾ ਆਪਸ ਵਿੱਚ ਡਿਸਪੂਟ ਕਰਕੇ ਹੈ ਇਹੋ ਜਿਹੇ ਦੋ ਵਿਅਕਤੀ ਸੀਗੇ ਜਿਨ੍ਹਾਂ ਨੂੰ ਕੱਲ ਸੀਗਾ ਕਿ ਆਪਣਾ ਡਿਸਪੂਟ ਰਿਜ਼ੋਲਵ ਹੋ ਗਿਆ ਹੈ ਸਾਡੀ ਪੇਮੈਂਟ ਕਰਾ ਦਿਓ ਉਹ ਮੈਨੂੰ ਅੱਜ ਹੀ ਉਹਨਾਂ ਨੂੰ ਉੱਤੇ ਵੇਚ ਕੇ ਉਹਨਾਂ ਦੀ ਪੇਮੈਂਟ ਕਲੀਅਰ ਕਰਾ ਦਿੱਤੀ ਹੁਣ ਇੱਕ ਦੋ ਵਿਅਕਤੀਆਂ ਦੇ ਵਾਸਤੇ ਸਾਰਾ ਪ੍ਰੋਜੈਕਟ ਨਹੀਂ ਰੁਕਾ ਸਕਦੇ ਆਪਾਂ ਠੀਕ ਪਲੀਜ਼ ਥੈਂਕ ਯੂ